feel the grandparents very special आप लोग बहुत ही special हो हमारे लिए अपने बच्चों के लिए the present time, the present time. <laughs> during this present time आजकल जैसे मीडिया का टाइम है कंप्यूटर्स लैपटॉप्स यूट्यूब व्हाट्सएप बच्चे दूर होते जा रहे हैं हमसे भी अपने पेरेंट्स से, से भी आपसे भी सो इट्स बिग चैलेंज अहेड ऑफ अस हमारे सबके लिए बहुत बड़ा चैलेंज है कि हम बच्चों को संस्कारों से प्रेम से रिश्तों से कैसे जोड़े रिश्तों से जो जोड़ने जो जो का काम है वो ग्रैंड पेरेंट्स नाना नानी दादा दादी इससे बढ़िया कोई नहीं कर सकता I still remember my time. मेरे ग्रैंड मदर मुझे अपॉर्चुनिटी मिली मैं ग्रैंड मदर वॉज अदर डाइड इन अली मेरे दादी जी थे जब भी कभी को कोई जरूरत पड़ती तो दादी जी के पास आ जाओ जो भी चीज लेनी है दादी जी के पास लेनी है सेम सेम आपके साथ ही मम्मी की डांट दादी बचाती है नानी बचाती है कोई चीज पापा नहीं लेके दे रहे तो दादाजी लेके देशन द फीलिंग जो एक आपके साथ बच्चे छोटे बच्चे आपको देख के फील करते हैं दैट इज दैट इज वंडरफुल वो कहीं नहीं मिल सकती

यार पापा चलती शायद। की हो शायद इसकी लेट जाती है है बस पता तो गुड थोड़ा सा कम चला कोई बात नहीं आज मैं जल्दी जाऊँगा जिसकी टीचर का रोज फोन आता है इसकी वजह से बहन लेट हो जाती है आज बात नहीं बेटा आज, आज इसको टाइम पहुंचाना ओके okay, बेटा ध्यान से देना अपना ओके बेटा ये लो तो बेबी को आप संभालो मैं खनक को रेडी करती हूँ उसका स्कूल का टाइम हो रहा है खनक गुड मॉर्निंग दादी आज ये बच्चे को के साथ के दादी आज मैंने स्कूल नहीं जाना oh, वैसे नहीं बोलते बच्चे अच्छे बच्चे स्कूल जाते हैं ना जब मैं छोटी होती थी ना मैं तो बहुत वेट करती थी स्कूल जाने का ਤਕ ਤਕ ਕੀ ਲੱਗ ਰਾ ਹੈ ਵੈਲਕਮ ਟੂ ਅਸਕੂ ਤੂੰ ਵੀ ਖੁਸ਼ ਰਹੇ ਤੂੰ ਵੀ ਮਸਰਹ ਰਹੇ ਹੈ ਸਾਰਾ ਸਕੂ ਤੂੰ ਵੀ ਖੁਸ਼ ਰਹੇ ਤੂੰ ਵੀ ਮਸਰਹ ਰਹੇ ਹੈ ਸਾਰਾ ਸਕੂ ਮੇਰੀ ਇਸ ਜ਼ਿੰਦਗੀ ਵਿੱਚ ਮੈਂ ਆਪ ਨੂੰ ਬੜੇ ਨੂ ਮੇਰੀ ਇਸ ਜ਼ਿੰਦਗੀ ਵਿੱਚ ਮੈਂ ਆਪ ਨੂੰ ਬੜੇ ਨੂ अच्छे लगते हैं आपके मीठे बोल हमको अच्छे लगते हैं ਤਾਲੂ ਬਾਲੀਆਂ ਮੇਰੇ ਸਾਥੀ ਵਿੱਕੀ ਵਡੇਰਾ ਜੀ ਏਵੀ 18 ਨਿਊਜ਼ ਤੋਂ ਏਵੀ 18 ਅੱਜ ਖੰਨੇ ਦੇ ਏਐਸ ਮਾਡਰਨ ਦੇ ਪ੍ਰਾਇਮਰੀ ਵਿੰਗ ਵਿੱਚ ਇਹ ਪਹੁੰਚੀ ਹੈ ਜਿੱਥੇ ਕਿ ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਗ੍ਰੈਂਡਪੇਰੈਂਟਸ ਡੇ ਮਨਾਇਆ ਜਾ ਰਿਹਾ ਵੈ ਸਾਡੀ ਏਐਸਐਮ ਦਾ ਜਿਹੜਾ ਪਰਿਵਾਰ ਹੈ ਹਮੇਸ਼ਾ ਤੋਂ ਹੀ ਕੋਸ਼ਿਸ਼ ਕਰਦਾ ਵੈ ਕਿ ਬੱਚਿਆਂ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਸੰਸਕਾਰ ਰੀਤੀ ਰਿਵਾਜ ਤੇ ਪੇਰੈਂਟਸ ਤੇ ਨਾਲ ਗ੍ਰੈਂਡਪੇਰੈਂਟਸ ਦੇ ਨਾਲ ਉਹਨਾਂ ਦੀ ਜਿਹੜੀ ਕਨੈਕਟੀਵਿਟੀ ਹੋ ਜੋੜੀ ਜਾ ਸਕੇ ਉਹਨੂੰ ਹੀ ਸਮਰਪਿਤ ਇਹ ਜਿਹੜਾ ਗ੍ਰੈਂਡਪੇਰੈਂਟਸ ਡੇ ਆ ਉਹ ਇਸ ਮੌਕੇ ਤੇ ਗੱਲ ਕਰਦੇ ਆ ਸਾਡੇ ਜਿਹੜੇ ਮੁੱਖ ਕ੍ਰੀਏਟਿਵ ਲੈਨ ਦੀ ਤੇ ਏਐਸਐਮ ਦਾ ਜਿਹੜਾ ਪਰਿਵਾਰ ਆ ਸਰ ਅਕਸਰ ਇਹ ਕਰਦਾ ਰਹਿੰਦਾ ਤਾਂ ਅੱਜ ਜਿਹੜੀ ਇਹ ਇਵੈਂਟ ਹੈ ਇਸ ਮੌਕੇ ਤੇ ਕੀ ਕਹੋਗੇ ਸਭ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਏਵੀ18 ਨਿਊਜ਼ ਦਾ ਤੁਸੀਂ ਹਰਪ੍ਰੀਤ ਆਲੂ ਵਾਲੀ ਜੀ ਵਿੱਕੀ ਵਡਾਰੇ ਤੁਸੀਂ ਸਾਡੇ ਆਏ ਫਿਰ ਤੂੰ ਅੰਕਲ ਵੀ ਆ ਜਾਏ ਹਨ ਤਾਂ ਅੱਜ ਜਿਹੜਾ ਇਹ ਇਵੈਂਟ ਹੈ ਇਹ ਗ੍ਰੈਂਡ ਪੇਰੈਂਟਸ ਡੇ ਅੱਜ ਇਹਨੂੰ ਸੈਲੀਬ੍ਰੇਟ ਕਰਨ ਲੱਗੇ ਸਾਡੀ ਟੀਮ ਏਐਸ ਮਾਡਰਨ ਸਕੂਲ ਦੀ ਪ੍ਰਾਇਮਰੀ ਪਿੰਗ ਦੇ ਤਾਂ ਮੈਂ ਵਧਾਈ ਦਿੰਦਾ ਸਾਰੀ ਟੀਮ ਨੂੰ ਪ੍ਰਿੰਸੀਪਲ ਸਾਹਿਬ ਨੂੰ ਤੇ ਬੜੇ ਅੱਛੇ ਕਟਆਉਟਸ ਲਾਏ ਨੇ ਬੜਾ ਅੱਛਾ ਦੇਖੋ ਸੈ ਅੰਦਰ ਜਿਹੜਾ ਇਵੈਂਟ ਹਾਲ ਦੇ ਵਿੱਚ ਬਣਾਇਆ ਹੈ ਬਹੁਤ ਅੱਛਾ ਇਵੈਂਟ ਹੈ ਅਪਰੋਕਸੀਮੇਟ 500 ਦੇ ਕਰੀਬ ਜਿਹੜੇ ਪੇਰੈਂਟਸ ਗ੍ਰੈਂਡ ਪੇਰੈਂਟਸ ਆਏ ਹੋਣੇ ਚਾਹੇ ਉਹ ਦਾਦਾ ਜੀ ਨੇ ਨਾਨਾ ਨੇ ਆਏ ਹਨ ਤਾਂ ਬਹੁਤ ਅੱਛੀ ਗੱਲ ਹੈ ਜੀ ਦੇਖੋ ਹੁਣ ਤੁਸੀਂ ਪਹਿਲਾਂ ਗੱਲ ਵੀ ਕੀਤੀ ਹੈ ਆਪਾਂ ਨੇ ਕਿ ਮੂਲ ਨੂੰ ਵਿਆਜ ਪਿਆਰਾ ਬੱਚਿਆਂ ਦਾ ਜਿਹੜਾ ਰੁਝਾਨ ਆ ਅੱਜ ਕੱਲ ਫੋਨ ਜਿਹੜਾ ਹੈਗਾ ਡਿਜੀਟਲਾਈਜ਼ਡ ਸਿਸਟਮ ਦੇ ਵਿੱਚ ਆ ਗਿਆ ਜੋ ਗ੍ਰੈਂਡ ਪੇਰੈਂਟਸ ਨੇ ਮੈਨੂੰ ਅੱਜ ਤੋਂ 30 ਸਾਲ ਪਹਿਲਾਂ ਦੱਸਿਆ ਸੀ ਮੇਰੇ ਫਾਦਰ ਗ੍ਰੈਂਡ ਫਾਦਰ ਨੂੰ ਐਕਸਪਾਇਰ ਹੋਣ ਨੂੰ ਤਕਰੀਬਨ 25 ਸਾਲ ਹੋ ਗਏ ਤਾਂ ਮੈਨੂੰ ਹਜੇ ਗੜੀਆਂ ਕਹਾਣੀਆਂ ਜਾਂ ਜੋ ਸਲੋਗਨਸ ਜਾਂ ਜੋ ਦਸਾਂ ਨੂੰ ਦੱਸਦੇ ਹੁੰਦੇ ਸੀ ਦੁਨੀਆ ਬਾਰੇ ਤਾਂ ਉਹ ਚੀਜ਼ਾਂ ਕਿਤੋਂ ਨਹੀਂ ਮਿਲਦੀਆਂ ਸਿਰਫ ਇਹ ਗ੍ਰੈਂਡਪੇਰੈਂਟਸ ਨੇ ਉਹ ਦੇ ਸਕਦੇ ਨੇ ਤਾਂ ਬੜੇ ਅੱਛੇ ਇਵੈਂਟਸ ਕੀਤੇ ਨੇ ਪ੍ਰਿੰਸੀਪਲ ਸਾਹਿਬ ਨੇ ਸਾਡੇ ਸਟਾਫ ਨੇ ਤਾਂ ਬਹੁਤ ਬਹੁਤ ਮੁਬਾਰਕਾਂ ਸਾਰੇ ਏਐਸ ਮਾਡਰਨ ਸਕੂਲ ਨੂੰ ਤੇ ਸਾਰੇ ਜਿਹੜੇ ਸਰਾਊਂਡਿੰਗ ਸਾਡੇ ਸਰੋਤੇ ਨੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਸਰ ਥੈਂਕ ਯੂ ਵੈਰੀ ਮਚ ਅਰਨਲ ਪ੍ਰਿੰਸੀਪਲ ਸਰ ਵੀ ਖੜੇ ਨੇ ਸਰ ਦੇਖਿਆ ਵੇ ਕਿ ਅੱਜ ਦੇ ਟਾਈਮ 'ਚ ਸਮੇਂ ਦੀ ਜਰੂਰਤ ਹੈ ਕਿਉਂ ਜਿਵੇਂ ਕਿ ਮਿੰਟੂ ਸਰ ਨੇ ਕਿਹਾ ਵਾ ਮੋਬਾਈਲ ਹੋ ਗਿਆ ਡਿਜੀਟਲਾਈਜ਼ਡ ਵਰਲਡ ਹੋ ਗਿਆ ਤੇ ਕਿਤਨਾ ਕਿਤੇ ਸਰ ਕਮਿਊਨੀਕੇਸ਼ਨ ਗੈਪ ਕਨੈਕਟੀਵਿਟੀ ਗੈਪ ਪੈਂਦਾ ਜਾ ਰਿਹਾ ਵਾ ਬਟ ਇਹੋ ਜਿਹੜੀ ਇਨੀਸ਼ੀਏਟਿਵ ਨੇ ਜਿਹੜੇ ਕਿ ਪੇਰੈਂਟਸ ਗ੍ਰੈਂਡਪੇਰੈਂਟਸ ਨਾਲ ਬੱਚਿਆਂ ਨੂੰ ਜੋੜ ਦੇ ਰਹੇ ਤੁਸੀਂ ਪਹਿਲਾਂ ਵੀ ਅਜਿਹੇ ਬੜੇ ਉਪਰਾਲੇ ਕਰਦੇ ਰਹਿੰਦੇ ਹੋ ਤੁਸੀਂ ਵਿਧਾਈ ਦੇ ਪਾਤਰੀ ਤੁਸੀਂ ਸਰ ਅੱਜ ਦੀ ਜਿਹੜੀ ਇਹ ਇਵੈਂਟ ਹੈ ਇਸ ਬਾਰੇ ਖਾਸ ਕੀ ਕਹਿਣਾ ਚਾਹੋਗੇ ਸਰ ਅੱਜ ਦੀ ਡੇਟ 'ਚ ਸਭ ਤੋਂ ਜਿਹੜੀ ਕਮੀ ਹੈ ਉਹ ਰਿਸ਼ਤਿਆਂ ਦੀ ਗਰਮਾਹਟ ਹੈ ਸਰ ਉਹ ਘਟਦੀ ਜਾ ਰਹੀ ਹੈ ਉਹ ਡੇ ਬਾਈ ਡੇ ਖਤਮ ਹੁੰਦੀ ਜਾ ਰਹੀ ਹੈ ਸਭ ਤੋਂ ਸਾਡੀ ਜਰੂਰਤ ਜਰੂਰਤ ਅੱਜ ਦੀ ਡੇਟ 'ਚ ਇਸ ਚੀਜ਼ ਨੂੰ ਇਨਕਲਕੇਟ ਕਰਨਾ ਹੈ ਸਕੂਲ ਇਸ ਚੀਜ਼ ਚ ਬੜਾ ਇੰਪੋਰਟੈਂਟ ਰੋਲ ਆਪਣੇ ਵੱਲੋਂ ਅਦਾ ਕਰ ਰਿਹਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗ੍ਰੈਂਡਪੈਰੈਂਟਸ ਦੇ ਨੇੜੇ ਲੈ ਕੇ ਜਾਈਏ ਚਾਹੇ ਨਾਨਾ ਨਾਨੀ ਨੇ ਚਾਹੇ ਦਾਦਾ ਦਾਦੀ ਨੇ ਪੈਰੈਂਟਸ ਦਾ ਰੋਲ ਕਸਟੋਡੀਅਨਸ ਨੇ ਪੈਰੈਂਟਸ ਡੈਫੀਨਿਟਲੀ ਅਸੀਂ ਕਸਟੋਡੀਅਨਸ ਆ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿੰਨੇ ਆ ਸੰਸਕਾਰ ਸ਼ੁਰੂਆਤ ਜਿਹੜੀ ਆ ਉਹ ਆਪਣੇ ਗ੍ਰੈਂਡਪੈਰੈਂਟਸ ਤੋਂ ਹੁੰਦੀ ਆ ਗ੍ਰੈਂਡਪੈਰੈਂਟਸ ਜਿਹੜੇ ਉਹ ਖਜ਼ਾਨਾ ਨੇ ਸਰ ਪਿਆਰ ਦਾ ਤੇ ਸੰਸਕਾਰ ਦਾ ਸਾਡੀ ਕੋਸ਼ਿਸ਼ ਸਾਡੇ ਲਈ ਬੜੇ ਸਤਕਾਰਯੋਗ ਨੇ ਪੈਰੈਂਟਸ ਅਸੀਂ ਉਹਨਾਂ ਨੂੰ ਇਹ ਫੀਲ ਕਰਾਉਣਾ ਚਾਹੁੰਦੇ ਆ ਵੀ ਉਹਨਾਂ ਦਾ ਸਮਾਜ ਦੇ ਵਿੱਚ ਅੱਜ ਉਹਨਾਂ ਦੀ ਜਿਹੜੀ ਅੱਜ ਦੀ ਸੁਸਾਇਟੀ ਜਿਹੜੀ ਹੈ ਉਹ ਜੇ ਪੇਰੈਂਟਸ ਜੇ ਗ੍ਰੈਂਡਪੇਰੈਂਟਸ ਆਪਣੇ ਹੱਥ ਸਿਰ ਤੇ ਨਾ ਹੋਵੇ ਤਾਂ ਸਮਾਜ ਕਿੰਨਾ ਜ਼ਿਆਦਾ ਡਿਟੇਰੀਓਰੇਟ ਹੋ ਸਕਦਾ ਅਸੀਂ ਉਹਨਾਂ ਨੂੰ ਅੱਜ ਫੀਲ ਕਰਾਣ ਲਈ ਉਹਨਾਂ ਨੂੰ ਇੱਥੇ ਇਨਵਾਈਟ ਕੀਤਾ ਹੈ ਵੀ ਆਪਣੇ ਬੱਚਿਆਂ ਨਾਲ ਆਪਣਾ ਬਚਪਨ ਫੀਲ ਕਰੋ ਤੇ ਉਹਨਾਂ ਨੂੰ ਆਸ਼ੀਰਵਾਦ ਦਿਓ ਅਸੀਂ ਵੀ ਉਹਨਾਂ ਤੋਂ ਆਸ਼ੀਰਵਾਦ ਹੀ ਮੰਗ ਰਹੇ ਹਾਂ ਸਰ ਥੈਂਕ ਯੂ ਜੀ ਬੜੀ ਅੱਛੀ ਐਫਰਟ ਹੈ ਕਿ ਚਾਈਲਡਹੂਡ ਨੂੰ ਦੁਬਾਰਾ ਰੀਜਨਰੇਟ ਕਰਨ ਦਾ ਤੇ ਦਾਦਾ-ਦਾਦੀ ਤੇ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹਨੂੰ ਆਪਸ ਦੇ ਵਿੱਚ ਨੇੜੇ ਲਿਆਉਣ ਦਾ ਸੰਸਕਾਰਾਂ ਰੀਤੀ ਰਿਵਾਜ ਤੇ ਪ੍ਰਾਤਨ ਜਿਹੜੀਆਂ ਚੀਜ਼ਾਂ ਨੇ ਉਹਨਾਂ ਨਾਲ ਬੱਚੇ ਨੇ ਜਿਹੜੇ ਜਾਣੂ ਹੋ ਸਕਣ ਸਾਡੇ ਨਾਲ ਪ੍ਰਿੰਦਰਪਾਲ ਡੇਵਿਡ ਜੀ ਵੀ ਖੜੇ ਨੇ ਡੇਵਿਡ ਸਾਹਿਬ ਦੇਖਿਆ ਵਾ ਕਿਤੇ ਨਾ ਕਿਤੇ ਅੱਜ ਦੇ ਟਾਈਮ 'ਚ ਜੋ ਆਪਾਂ ਲੋਕ ਆਪਣੇ ਗ੍ਰੈਂਡਪੇਰੈਂਟਸ ਤੋਂ ਸੁਣਦੇ ਹੁੰਦੇ ਸੀਗੇ ਉਹ ਚੀਜ਼ਾਂ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹਦੇ 'ਚ ਨਾਦਾਰਦ ਨੇ ਕਿਤੇ ਨਾ ਕਿਤੇ ਚਾਹੇ ਉਹਨੂੰ ਕਮਿਊਨੀਕੇਸ਼ਨ ਗੈਪ ਕਹਿ ਲੀਏ ਡਿਜੀਟਲਾਈਜੇ ਬੜੀ ਖਾਸ ਵੀ ਹੈ ਤੁਸੀਂ ਇਸ ਮੌਕੇ ਤੇ ਸਰ ਕੀ ਕਹੋਗੇ ਸਭ ਤੋਂ ਪਹਿਲਾਂ ਮੈਂ ਏਵੀ 18 ਨਿਊਜ਼ ਦਾ ਇੱਥੇ ਏਐਸ ਮਾੜੋਸ ਕੁਝ ਪਹੁੰਚਦਾ ਸਵਾਗਤ ਕਰਦਾ ਤੇ ਮੈਂ ਇਸ ਪੇਰੈਂਟਸ ਗ੍ਰੈਂਡਪੇਰ ਡੇ ਤੇ ਮੈਂ ਸਾਰੇ ਗ੍ਰੈਂਡਪੇਰੈਂਟਸ ਨੂੰ ਇੱਥੇ ਆਉਂਦਾ ਵੈਲਕਮ ਕਰਨਾ ਕਿਉਂਕਿ ਜਿਹੜੀ ਗ੍ਰੈਂਡਪੇਰੈਂਟਸ ਡੇ ਇਸ ਲਈ ਮਨਾਇਆ ਗਿਆ ਕਿਉਂਕਿ ਕਿਉਂਕਿ ਸੋਸ਼ਲ ਈਵਲਸ ਆ ਗਈਆਂ ਸਮਾਜ ਦੇ ਵਿੱਚ ਜਿਵੇਂ ਕਿ ਸਾਡੇ ਵਿਦਿਆਰਥਣ ਬਣ ਚੁੱਕੇ ਆ ਤੇ ਗ੍ਰੈਂਡ ਪੇਰੈਂਟਸ ਇਗਨੋਰ ਕੀਤੇ ਜਾ ਰਹੇ ਆ ਮਤਲਬ ਸਿੰਗਲ ਫੈਮਿਲੀ ਸਿਸਟਮ ਚੱਲ ਗਿਆ ਜਿਹਦੇ ਵਿੱਚ ਮਤਲਬ ਗ੍ਰੈਂਡ ਪੇਰੈਂਟਸ ਫੇੜ ਫੇੜ ਹੋਏ ਹੋ ਚੁੱਕੇ ਆ ਇਸ ਲਈ ਇਹ ਪ੍ਰਿੰਸੀਪਲ ਸਾਊਥ ਆਵਾ ਬਹੁਤ ਥੈਂਕਸ ਕਰਦਾ ਹੈ ਕਿ ਉਹਨਾਂ ਨੇ ਇੱਕ ਇੱਕ ਸਮਾਜ ਨੂੰ ਜੋੜਨ ਲਈ ਉਪਰਾਲਾ ਕੀਤਾ ਤਾਂ ਕਿ ਗ੍ਰੈਂਡਪੇਰੈਂਟ ਤੇ 3rd ਪੀੜੀ ਦਾ ਅਟੈਚਮੈਂਟ ਹੋਵੇ ਕਿਉਂਕਿ ਜਿਹੜੀ ਜੇ 3rd ਪੀੜੀ ਆ ਉਹ ਸੋਚੇ ਸੋਚੇਗੀ ਵੈਲਿਊਅਬਲ ਆਫ आवर ਗ੍ਰੈਂਡਪੇਰੈਂਟਸ ਕਿਉਂਕਿ ਗ੍ਰੈਂਡਪੇਰੈਂਟਸ ਮੇਰੇ ਹਿਸਾਬ ਨਾਲ ਕਿਉਂਕਿ ਇੱਕ ਗੁੱਡ ਐਡਮਿਨਿਸਟਰेटर ਆ ਗੁੱਡ ਡਾਕਟਰਸ ਆ ਗੁੱਡ ਆਰਕੀਟੈਕਟਰ ਆ ਕਿਉਂਕਿ ਸਮਾਜ ਨੂੰ ਬਣਾਉਣ ਲਈ ਗ੍ਰੈਂਡਪੇਰੈਂਟ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਤੇ ਇਸ ਲਈ ਮੈਂ ਇੱਥੇ ਜਿਹੜੇ ਗ੍ਰੈਂਡਫਾਦਰਸ ਆਏ ਉਹਨਾਂ ਦਾ ਵੈਲਕਮ ਕਰਦਾ ਤੇ ਭਗਵਾਨ ਨੂੰ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦਾ ਤਾਂ ਕਿ ਉਹ ਆਪਣੇ ਦਾਦੇ ਪੋਤਿਆਂ ਚ ਇੱਕ ਰਿਲੇਸ਼ਨ ਜੁੜਿਆ ਰਹੇ ਥੈਂਕ ਯੂ ਵੈਰੀ ਮਚ ਯਮੇਕ ਸਰ ਨੇ ਕਿਹਾ ਵ ਇੱਕ ਫੇਰ ਬੌਂਡਿੰਗ ਹੈ ਜਿਹੜੀ ਉਹ ਹੋਈ ਰਹੇ ਤੇ ਦਾਦੇ ਤੇ ਜਿਹੜੀ 3rd ਜਨਰੇਸ਼ਨ ਹੈ ਉਹਨਾਂ ਦਾ ਆਪਸੀ ਜਿਹੜਾ ਕਮਿਊਨੀਕੇਸ਼ਨ ਹੈ ਆਪਸੀ ਜਿਹੜੀ ਕਨੈਕਟੀਵਿਟੀ ਹੈ ਆਪਸੀ ਜਿਹੜੀ ਬੌਂਡਿੰਗ ਹੈ ਉਹ ਇੱਕ ਮਜ਼ਬੂਤ ਫਾਊਂਡੇਸ਼ਨ ਦਾ ਕੰਮ ਕਰ ਸਕੇ ਤੇ ਬੱਚੇ ਨੇ ਆਪਣੇ ਦਾਦਾ ਦਾਦੀ ਦੀ ਇਮੀਅ ਸਮਝ ਸਕਣ ਤੇ ਦਾਦਾ ਦਾਦੀ ਆਪਣੇ ਅਨੁਭਵ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜੋ ਉਹਨਾਂ ਨੇ ਹੰਡਾਇਆ ਉਹ ਬੱਚਿਆਂ ਨਾਲ ਸ਼ੇਅਰ ਕਰ ਸਕਣ ਅਸੀਂ ਇਹ ਇਸਮ ਦੇ ਇਸ ਇਵੈਂਟ ਦੇ ਲਈ ਇਹਨਾਂ ਦੀ ਪੂਰੀ ਫੈਮਿਲੀ ਨੂੰ ਇਹਨਾਂ ਦੇ ਸਾਰੇ ਸਟਾਫ ਨੂੰ ਨਾਨ ਟੀਚਿੰਗ ਸਟਾਫ ਨੂੰ ਸਾਡੇ ਜਿਹੜਾ ਐਸ ਦੀਆਂ ਸਾਰੀਆਂ ਹੈਰੀਟੇਜ ਇੰਸਟੀਚੂਟਸ ਨੇ ਉਹਨਾਂ ਨੂੰ ਵ ਤੇ ਰੀਤੀ ਰਵਾਜਾਂ ਦੇ ਨਾਲ ਤੇ ਆਪਣੀਆਂ ਜਿਹੜੇ ਆਈਡੀਅਲਸ ਨੇ ਉਹਨਾਂ ਨਾਲ ਜੋੜਨ ਦਾ ਬਹੁਤ ਵਧੀਆ ਕੰਮ ਕਰਦੇ ਨੇ थैंक यू ਜੀ थैंक यू वेरी मच